ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ, ਨਗਰ ਨਿਵਾਸੀਆਂ ਨੂੰ, ਨਗਰ ਰੌਲੀ ਦੀ ਸੰਗਤ, ਐਨ ਆਰ ਆਈ ਵੀਰ, ਜਿਨ੍ਹਾਂ ਨੇ ਧੰਨ ਧੰਨ ਬਾਬਾ ਸੂਰਾ ਦਾਸ ਦੇ ਅਸਥਾਨਾਂ ਤੇ ਮਾਇਆ ਤੌਰ ਤੇ ਸੇਵਾ ਹੁਣ ਤੱਕ ਨਿਭਾਈ ਆ, ਪ੍ਰਦੇਸਾਂ ਦੇ ਵਿੱਚੋਂ ਮਾਇਆ ਆਈ ਆ। ਸਰਦਾਰ ਅਮਰੀਕ ਸਿੰਘ ਸਨ ਸਰਦਾਰ ਸੋਹਣ ਸਿੰਘ ਬਾਬੇ ਕੇ ਪੰਜ ਸੌ ਰੁਪਈਆ, ਸੇਵਕ ਸਿੰਘ ਸਰਦਾਰ ਜੌਨ ਸਿੰਘ ਸੌ ਰੁਪਈਆ, ਹਰਬੰਸ ਸਿੰਘ ਮੈਂਬਰ ਸਾਹਿਬ ਸੌ ਰੁਪਈਆ, ਹਰਪਾਲ ਸਿੰਘ ਟਰੱਕ ਵਾਲੇ ਇੱਕੀ ਸੌ ਰੁਪਈਆ, ਇੰਦਰਪਾਲ ਸਿੰਘ ਸਰਦਾਰ ਨਛੱਤਰ ਸਿੰਘ ਗਿਆਰਾਂ ਸੌ ਰੁਪਈਆ, ਬੱਬੂ ਸਿੰਘ ਕੈਨੇਡਾ ਸਰਦਾਰ ਨਛੱਤਰ ਸਿੰਘ ਅਠਾਰਾਂ ਹਜ਼ਾਰ ਰੁਪਈਆ, ਬੱਬੂ ਸਿੰਘ ਕੈਨੇਡਾ ਸਰਦਾਰ ਗੁਰਨਾਮ ਸਿੰਘ ਬੰਤ ਸਿੰਘ ਬੁੱਢੇ ਕਾ ਪਰਿਵਾਰ ਬਾਰਾਂ ਹਜ਼ਾਰ ਰੁਪਈਆ, ਸਰਦਾਰ ਸੁਖਵਿੰਦਰ ਸਿੰਘ ਕੱਦੀ ਸਿੰਗਾਪੁਰ ਵਾਲੇ ਸਰਦਾਰ ਮਲਕੀਤ ਸਿੰਘ ਫੌਜੀ ਇਕਾਹਠ ਸੌ ਪੰਜ ਰੁਪਈਏ, ਸੱਦਾ ਸਿੰਘ ਵਾਲਾ ਪਰਿਵਾਰ ਪੰਜ ਹਜ਼ਾਰ ਰੁਪਈਆ, ਸਵਰਗਵਾਸੀ ਮੁਖਤਿਆਰ ਸਿੰਘ ਪ੍ਰਧਾਨ ਪੰਜ ਸੌ ਰੁਪਈਆ, ਸੁੱਖਾ ਸਿੰਘ ਸਿੰਗਾਪੁਰ ਵਾਲੇ ਸਰਦਾਰ ਮਲਕੀਤ ਸਿੰਘ ਇੱਕੀ ਸੌ ਰੁਪਈਆ, ਹਾਕਮ ਸਿੰਘ ਮਿਸਤਰੀ ਢਾਈ ਸੌ ਰੁਪਈਆ, ਗੁਲਸ਼ਨਪ੍ਰੀਤ ਸਿੰਘ ਕੈਨੇਡਾ ਸਰਦਾਰ ਸੁਰਜੀਤ ਸਿੰਘ ਦਸ ਹਜ਼ਾਰ ਰੁਪਈਆ, ਜਗਦੀਪ ਸਿੰਘ ਕੈਨੇਡਾ ਸਰਦਾਰ ਕਾਕਾ ਸਿੰਘ ਆੜਤੀਆ ਵੀਹ ਹਜ਼ਾਰ ਰੁਪਈਆ, ਸੇਵਾ ਸਿੰਘ ਸਰਦਾਰ ਦਲੀਪ ਸਿੰਘ ਪੰਜ ਸੌ ਰੁਪਈਆ, ਗੁਪਤਦਾਨ ਪੰਜ ਹਜ਼ਾਰ ਰੁਪਈਆ, ਗੁਰਮੇਲ ਸਿੰਘ ਉਰਫ ਮੰਦਰ ਸਰਦਾਰ ਬਖਤੌਰ ਸਿੰਘ ਇਸ ਪਰਿਵਾਰ ਵੱਲੋਂ ਛੇ ਹਜ਼ਾਰ ਰੁਪਈਆ, ਸੁਖਜੀਵਨ ਸਿੰਘ ਕੈਨੇਡਾ ਸਰਦਾਰ ਬਲਰਾਜ ਸਿੰਘ ਸੰਧੂ ਪਰਿਵਾਰ ਵੱਲੋਂ ਦਸ ਹਜ਼ਾਰ ਰੁਪਈਆ, ਕਰਨ ਸਿੰਘ ਕੈਨੇਡਾ ਸਰਦਾਰ ਧਰਮ ਸਿੰਘ ਛੇ ਹਜ਼ਾਰ ਰੁਪਈਆ, ਗੁਰਮੀਤ ਸਿੰਘ ਮੈਂਬਰ ਸਰਦਾਰ ਮੁਖਤਿਆਰ ਸਿੰਘ ਕੈਨੇਡਾ ਪੰਜਾਹ ਹਜ਼ਾਰ ਰੁਪਈਆ, ਗੁਰਤੇਜ ਸਿੰਘ ਅਮਰੀਕਾ ਸਰਦਾਰ ਗੁਰਬਚਨ ਸਿੰਘ ਗਿਆਰਾਂ ਹਜ਼ਾਰ ਰੁਪਈਆ, ਤਰਨਜੀਤ ਸਿੰਘ ਕੈਨੇਡਾ ਸਰਦਾਰ ਕੁਲਵਿੰਦਰ ਸਿੰਘ ਗਿਆਰਾਂ ਹਜ਼ਾਰ ਰੁਪਈਆ, ਰੇਸ਼ਮ ਸਿੰਘ ਕੈਨੇਡਾ ਸਰਦਾਰ ਮੁਖਤਿਆਰ ਸਿੰਘ ਦੋ ਹਜ਼ਾਰ ਰੁਪਈਆ, ਮੁਖਤਿਆਰ ਸਿੰਘ ਪ੍ਰਧਾਨ ਸਰਦਾਰ ਬੰਤ ਸਿੰਘ ਬੁੱਢੇ ਕਾ ਪਰਿਵਾਰ ਦਸ ਹਜ਼ਾਰ ਰੁਪਈਆ, ਗੁਪਤਦਾਨ ਪੰਜ ਸੌ ਰੁਪਈਆ, ਜਗਰੂਪ ਸਿੰਘ ਸਰਦਾਰ ਆਤਮਾ ਸਿੰਘ ਪੰਜ ਸੌ ਰੁਪਈਆ, ਮਹਿੰਦਰ ਸਿੰਘ ਪ੍ਰਧਾਨ ਪੰਜ ਸੌ ਰੁਪਈਆ, ਜਗਤਾਰ ਸਿੰਘ ਸਰਦਾਰ ਬੰਤ ਸਿੰਘ ਬੁੱਢੇ ਦਾ ਪਰਿਵਾਰ ਪੰਜ ਸੌ ਰੁਪਈਆ, ਟੋਨੀ ਸਿੰਘ ਸਰਦਾਰ ਜਿਉਣ ਸਿੰਘ ਸੌ ਰੁਪਈਆ। ਇਹਨਾਂ ਸੰਗਤਾਂ ਵੱਲੋਂ ਜੋ ਬਾਬਾ ਜੀ ਦੇ ਅਸਥਾਨ ਤੇ ਆਪਣੇ ਕੋਲੇ ਮਾਇਆ ਪਹੁੰਚ ਚੁੱਕੀ ਹੈ, ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਅੱਜ ਭਾਈ ਬਾਬਾ ਜੀ ਦੇ ਅਸਥਾਨ ਤੇ ਲੈਂਟਰ ਪੈਣੇ ਹਨ ਤੀਹ ਜੂਨ ਵਾਲੇ ਦਿਨ, ਤੇ ਸੇਵਾਦਾਰ ਬਹੁਤ ਸੇਵਾ ਕਰ ਰਹੇ ਹਨ। ਅਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਗ੍ਰੰਥੀ ਸਿੰਘਾਂ ਵਾਸਤੇ ਕਮਰਾ ਪਾਇਆ ਜਾਣਾ, ਬਾਬਾ ਜੀ ਦੇ ਵਾਸਤੇ ਵਧੀਆ ਪੱਥਰ ਲਾ ਕੇ ਫਰਸ਼ਾਂ ਲਾਈਆਂ ਜਾਣੀਆਂ ਅਤੇ ਹੋਰ ਵੀ ਤਨ ਮਨ ਧਨ ਦੇ ਨਾਲ ਸੇਵਾ ਨਿਭਾਈ ਜਾਣੀ ਹੈ। ਜਿਹੜੇ ਪ੍ਰਦੇਸ਼ਾਂ ਦੇ ਵਿੱਚੋਂ ਮਾਇਆ ਜੀ, ਉਹਨਾਂ ਦਾ ਕੋਟਿਨ ਕੋਟ ਧੰਨਵਾਦ। ਤੇ ਹੋਰ ਵੀ ਪ੍ਰਦੇਸੀ ਸਿੰਘਾਂ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਮਾਇਆ ਤੌਰ ਤੇ ਵੱਧ ਤੋਂ ਵੱਧ ਸੇਵਾ ਪਹੁੰਚਾਉਣੀ ਹੈ, ਤੇ ਸਾਰਿਆਂ ਦੀ ਸੇਵਾ ਭਾਈ ਪਹੁੰਚ ਚੁੱਕੀ ਹੈ। ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।